ਤੇ ਇਹਦਾ ਪਿਓ ਦੋ ਵਾਰ ਸ਼ੋ ਵਿਨਰ ਹੈ।
ਠੀਕ ਹੈ।
ਤੇ ਇਹ ਬੱਚੀ ਦੀ ਜਿਹੜੀ ਮਾਂ ਹੈ ਉਹ ਵੀ ਨੀਲੀ ਹੈ, ਪਿਓ ਵੀ ਨੀਲਾ ਹੈ।
ਹੂੰ ਠੀਕ ਹੈ।
ਇਹ ਖੁਦ ਵੀ ਨੀਲੀ ਬਣੂਗੀ।
ਤੇ ਮਾਂ ਦੀ ਡਿਟੇਲ, ਮਾਂ ਕਿਹੜੇ?
ਮਾਂ ਆਲੀਸ਼ਾਨ ਲਾਈਨ ਦੀ ਕੇਸਰ ਘੋੜੇ ਦੀ ਬੱਚੀ ਹੈ।
ਠੀਕ ਹੈ। ਲੋਕ ਜ਼ਿਆਦਾ ਕਰਨੇ ਤਾਂ।
ਨਹੀਂ ਨਹੀਂ, ਸਾਦਾ ਖਰੀਦਦੇ ਲੋਕ ਨਹੀਂ, ਮਾਰਵਾੜੀ ਤਾਂ ਬਹੁਤ ਲੋਕ ਘੱਟ ਖਰੀਦਦੇ, ਜਿਹੜੇ ਸ਼ੌਂਕੀਆ ਲੋਕ ਖਰੀਦਦੇ ਆ, ਹਨਾ।
ਠੀਕ ਹੈ।
ਹਰ ਬੰਦਾ ਨਹੀਂ ਖਰੀਦ ਕਰਦਾ ਇਹਦੀ, ਕਿਉਂਕਿ ਇਹ ਜੋ ਜਾਨਵਰ ਹੈ ਨਾ ਠੱਲ ਕੇ ਵੇਚਣ ਵਾਲਾ, ਇਹਦੇ ਚ ਕਾਹਲੀ ਨਹੀਂ ਕੀਤੀ ਜਾ ਸਕਦੀ।
ਹੂੰ ਠੀਕ। ਸਤਿ ਸ਼੍ਰੀ ਅਕਾਲ ਭਰਾਵੋ, ਅੱਜ ਆਪਾਂ ਮੁਕਤਸਰ ਮੇਲੇ ਦੇ ਉੱਤੇ ਖੜੇ ਆ ਤੇ ਮੇਲਾ ਤਕਰੀਬਨ ਸਮਾਪਤੀ ਦੇ ਵੱਲ ਆ। ਜਿੰਨੇ ਵੀ ਭਰਾ ਜੁੜਦੇ ਆ ਦਿਲੋਂ ਧੰਨਵਾਦ ਆ। ਚੈਨਲ ਨੂੰ ਪਹਿਲਾਂ ਕਰ ਲਿਓ ਸਬਸਕ੍ਰਾਈਬ ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ। ਬਾਈ ਦੇ ਕੋਲੇ ਵਛੇਰੀਆਂ ਬਹੁਤ ਘੈਂਟ ਤੇ ਕੀ ਬਲੱਡ ਲਾਈਨ ਆ ਸਾਰੀ ਡਿਟੇਲ ਦੇ ਨਾਲ ਤੇ ਕਿੱਥੋਂ ਬਾਈ ਪਹੁੰਚੇ ਆ ਤੇ ਮੇਲਾ ਕਿਵੇਂ ਰਿਹਾ ਉਹ ਸਾਰੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਕਿਹੜੇ ਥਾਂ?
ਮੈਂ ਸ਼੍ਰੀ ਗੰਗਾ ਨਗਰ ਤੋਂ।
ਸ਼੍ਰੀ ਗੰਗਾ ਨਗਰ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਮੇਲੇ ਤੇ ਆਉਂਦਿਆਂ ਨੂੰ?
ਮੇਲੇ ਆਏ ਸਾਲ ਹੀ ਆਈਦਾ, ਤਿੰਨ ਚਾਰ ਮੇਲੇ ਹੋ ਗਏ।
ਆਏ ਸਾਲ ਹੀ ਆਏ। ਠੀਕ ਹੈ।
ਹਾਂ,
ਤੇ ਕੀ ਫਰਕ ਆ ਅਗਲੇ ਮੇਲੇ ਨਾਲੋਂ ਇਸ ਮੇਲੇ 'ਚ, ਤੇ ਜਾਂ ਪਹਿਲਾਂ ਚੰਗਾ ਸੀ ਜਾਂ ਹੁਣ ਚੰਗਾ ਸੀ ਜਾਂ ਮੰਦਾ ਸੀ, ਕਿਵੇਂ ਐਤਕੀ ਦਾ ਮੇਲਾ?
ਐਰਕੀ ਸੁਸਤ ਰਿਹਾ ਮੇਲਾ ਥੋੜਾ, ਹੂੰ, ਕਿਉਂਕਿ ਲੋਕਲ ਗ੍ਰਾਹਕ ਘੱਟ ਹੈ।
ਸੁਸਤ ਸੀ ਹੈਂ? ਠੀਕ ਹੈ।
ਯੂਪੀ ਵਾਲੇ ਜਿਹੜਾ ਮਾਲ ਖੜਦੇ ਉਹ ਤਾਂ ਚਲੋ ਹੈ ਹੀ ਆ।
ਠੀਕ ਹੈ।
ਮੀਡੀਅਮ ਜਿਹਾ ਮਾਲ ਨਹੀਂ ਵਿਕਿਆ, ਜਾਂ ਤਾਂ ਹਾਈ ਵਾਲਾ ਵਿਕਿਆ ਜਾਂ ਥੱਲੇ ਵਾਲਾ ਵਿਕਿਆ, ਮੀਡੀਅਮ ਨਹੀਂ ਵਿਕਿਆ ਮਾਲ।
ਠੀਕ ਹੈ, ਮੀਡੀਅਮ ਨਹੀਂ। ਠੀਕ ਹੈ, ਜਾਣੀ ਕਿ ਜਿਹੜਾ ਆਮ ਬੰਦਾ ਸੀਗਾ, ਮੱਧ ਵਰਗੀ ਕਹਿ ਲਈਏ ਆਪਾਂ,
ਹਾਂ, ਜੋ ਜੋ ਆਪਣਾ ਸ਼ੌਂਕੀਆ ਹੁੰਦਾ ਨਾ ਘਰੇ ਰੱਖਣ ਵਾਲਾ ਗ੍ਰਾਹਕ, ਉਹ ਹੈ ਨਹੀਂ ਐਰਕੀ।
ਹਾਂ ਹਾਂ, ਉਹ ਹੈ ਨਹੀਂ।
ਹਾਂ, ਉਹਨੇ ਹੀ ਇਹੋ ਜਿਹੇ ਬੱਚੇ ਖੜਨੇ ਹੁੰਦੇ ਆ।
ਠੀਕ ਹੈ। ਕੀ ਕਾਰਨ ਰਿਹਾ ਉਹਦੇ ਨਾ ਆਉਣ ਦਾ ਬਈ?
ਤੇ ਸਾਡੇ ਏਰੀਏ 'ਚੋਂ ਤੇ ਇਹ ਰਹਿੰਦਾ ਜਿਵੇਂ ਯਾਰ ਕਿ ਨਰਮਾ ਨਹੀਂ ਹੋਇਆ, ਫਸਲ ਮਾੜੀ ਰਹੀ, ਉਹ ਵੀ ਕਾਰਨ ਹੈ।
ਠੀਕ ਹੈ। ਠੀਕ ਹੈ। ਹੂੰ
ਪੰਜਾਬ 'ਚੋਂ ਵੀ ਕੋਈ ਕਾਰਨ ਹੋ ਸਕਦਾ।
ਹੂੰ, ਇੱਕ ਇਹ ਮੇਲਾ ਜਿਹੜਾ ਮੌਕੇ ਤੇ ਅਨਾਉਂਸ ਹੋਇਆ ਜਾਂ ਮਨਜ਼ੂਰੀ ਮਿਲੀ, ਉਹਦੇ ਕਰਕੇ ਵੀ ਹੋ ਜਾਂਦਾ ਨਾ।
ਹਾਂ, ਐਨ ਮੌਕੇ ਤੇ ਅਨਾਉਂਸ ਹੋਇਆ, ਉਹ ਵੀ ਕਾਰਨ ਹੋ।
ਅਗਲੇ ਦਾ ਕਈ ਵਾਰੀ ਬਜਟ ਹੁੰਦਾ, ਉਸੇ ਹਿਸਾਬ ਨਾਲ ਅਗਲੇ ਨੇ ਚੀਜ਼ ਲੈਣੀ ਆਉਂਦੀ ਹੈ ਹਨਾ।
ਹਾਂ, ਬਿਲਕੁਲ ਚੱਲਦਾ, ਸ਼ੁਰੂ ਤੋਂ ਹੀ ਚੱਲਦਾ। ਹਾਂ, ਮੈਂ ਦੋ ਲੈ ਕੇ ਆਇਆ ਜੀ।
ਬਈ ਕਿੰਨੇ ਜਾਨਵਰ ਲੈ ਕੇ ਆਏ ਸੀ ਅੱਜ? ਇਹ ਦੋ ਹੈ।
ਹਾਂਜੀ ਹਾਂਜੀ।
ਕੀ ਡਿਟੇਲ ਹੈ ਇਹਨਾਂ ਦੀ, ਮਾੜਾ ਜਿਹਾ ਦੱਸੋ ਇਹ।
ਇਹ ਨੀਲਕਮਲ ਘੋੜੇ ਦੀ ਹੈ ਜੀ।
ਠੀਕ ਹੈ।
ਨੀਲਕਮਲ ਹੈ ਕਾਲੇ ਕਾਂਟੇ ਦਾ, ਤੇ ਇਹਦਾ ਪਿਓ ਦੋ ਵਾਰ ਸ਼ੋ ਵਿਨਰ ਹੈ।
ਠੀਕ ਹੈ। ਠੀਕ ਹੈ।
ਤੇ ਇਹ ਬੱਚੀ ਦੀ ਜਿਹੜੀ ਮਾਂ ਹੈ ਉਹ ਵੀ ਨੀਲੀ ਹੈ, ਪਿਓ ਵੀ ਨੀਲਾ ਹੈ।
ਹੂੰ ਠੀਕ ਹੈ।
ਇਹ ਖੁਦ ਵੀ ਨੀਲੀ ਬਣੂਗੀ।
ਤੇ ਮਾਂ ਦੀ ਡਿਟੇਲ, ਮਾਂ ਕਿਹੜੇ?
ਮਾਂ ਆਲੀਸ਼ਾਨ ਲਾਈਨ ਦੀ ਕੇਸਰ ਘੋੜੇ ਦੀ ਬੱਚੀ ਹੈ ਔਰ ਪਿਓ ਕਾਂਟੇ ਦਾ।
ਠੀਕ ਹੈ। ਠੀਕ ਹੈ, ਮਾੜਾ ਜਿਹਾ ਦਿਖਾਇਓ ਤੋਰ ਕੇ।
ਹਾਂ
ਸੇਲ ਵਾਸਤੇ ਕਰਦੇ ਹੋ ਇਹ?
ਹਾਂਜੀ ਹਾਂਜੀ।
ਲੈ ਮਨਦੀਪ ਕਰ ਲਈ ਕੈਮਰੇ 'ਚ ਕੈਦ ਮਾੜੀ ਜੀ। ਲਓ ਵੀ ਦੋਸਤੋ, ਸੰਪਰਕ ਕਰਿਓ ਬਾਈ ਦੇ ਨਾਲ ਜਿਹੜੇ ਵੀ ਭਰਾਵਾਂ ਨੇ ਸੰਪਰਕ ਕਰਨਾ। ਬੱਚੀ ਥੋੜੀ ਜਿਹੀ
ਹੂੰ
ਹੂੰ।
ਇਹਦੇ ਬਲੇਜ ਹੈ ਦੋ ਕ੍ਰੋਸ ਪੈਰ ਵਾਈਟ ਹੈ, ਅਭਿਜੀਤ ਮਾਰਕਿੰਗ ਹੈ ਇਹਦੀ।
ਜੀ,
ਗਰਦਨ ਦੇਖੋ ਇਹਦਾ, ਇਹ ਲੈਂਥ ਬੱਚੀ ਦੀ, ਸੁੰਦਰਤਾ।
ਹੂੰ, ਠੀਕ ਹੈ। ਇਹਦੀ ਮਾਂ ਦੀ ਹਾਈਟ ਕਿੰਨੀ ਸੀ?
ਮਾਂ ਦੀ ਹਾਈਟ ਬਾਹਠ ਹੈ ਇਹਦੀ।
ਬਾਟ ਤੁਹਾਡੇ ਕੋਲ ਘਰੇ ਹੀ ਆ?
ਮੈਂ ਮੇਰੇ ਕੋਲ ਆਪਦੇ ਘਰੇ ਹੁਣੇ ਸੇਲ ਕੀਤੀ ਘੋੜੀ ਉਹ, ਇਹਦੀ ਮਾਂ।
ਠੀਕ ਹੈ, ਠੀਕ ਹੈ।
ਔਰ ਪਿਓ ਹੈਗਾ ਸਾਢੇ ਚੌਂਹਠ।
ਸਾਢੇ ਚੌਂਹਠ।
ਹਾਂ,
ਠੀਕ ਹੈ ਬਾਈ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਪੰਜ ਲੱਖ ਰੁਪਏ ਕਰਦੇ ਆ ਜੀ।
ਠੀਕ ਹੈ, ਇੱਥੇ ਲੱਗਿਆ ਕੁਛ ਅੱਜ?
ਹਾਂ, ਇੱਥੇ ਲੱਗਾ ਹੋਈ ਜੀ ਇਹਦਾ।
ਠੀਕ ਹੈ, ਠੀਕ ਹੈ, ਮਾਣ ਤਾਣ ਹੋ ਜੂ?
ਇਹ ਤਾਂ ਬਿਲਕੁਲ ਹੋ ਜਾਊਗਾ ਜੀ ਟਾਈਮ ਤੇ।
ਠੀਕ ਹੈ, ਓਕੇ।
ਹਾਂ,
ਤੇ ਆਪਣੀ ਐਗਜ਼ੈਕਟ ਲੋਕੇਸ਼ਨ ਹੈ ਜਿਹੜੀ ਗੰਗਾ ਨਗਰ ਚੋਂ ਕਿ?
ਗੰਗਾਨਗਰ ਬਿਲਕੁਲ ਹੀ ਰਿੱਧੀ ਸਿੱਧੀ ਕਲੋਨੀ ਪੈਂਦੀ ਹੈ ਸਾਡੀ ਫੇਮਸ ਗੰਗਾਨਗਰ ਚ ਸੁਸਾਇਟੀ ਹੈ ਇੱਕ, ਉਹਦੇ ਨਾਲ ਹੀ ਆਪਣਾ ਫਾਰਮ ਹੈ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜੇ ਉਵੇਂ ਕਹੀਏ ਤੇ ਸੂਰਤਗੜ੍ਹ ਤੇ ਨੇਤੇ ਵਾਲਾ ਬਾਈਪਾਸ, ਪੁਰਾਣਾ ਬਾਈਪਾਸ।
ਠੀਕ ਹੈ। ਕਿੰਨੇ ਕੁ ਜਾਨਵਰ ਹੁੰਦੇ ਆ ਘਰੇ?
ਮੇਰੇ ਕੋਲ ਦੋ ਚਾਰ ਜ਼ਿਆਦਾ ਜਾਨਵਰ, ਦੋ ਜਾਨਵਰ ਘਰੇ ਨਹੀਂ, ਸ਼ੌਕੀਆ ਜਿਹੜਾ ਕੋਈ ਬੱਚਾ ਹੋ ਜਾਂਦਾ ਉਹ ਸੇਲ ਕਰ ਲਈਦਾ, ਕੋਈ ਜ਼ਿਆਦਾ ਖਰੀਦਦਾਰੀ ਹੈ ਨਹੀਂ।
ਸੇਲ ਪਰਚੇਜ ਦਾ ਹੀ ਕਰਦੇ ਹੋ? ਹੂੰ, ਸ਼ੌਂਕ ਨੂੰ। ਠੀਕ ਹੈ। ਜ਼ਿਆਦਾ ਮਾਰਵਾੜੀ ਦਾ ਹੀ ਹੈ?
ਮਾਰਵਾੜੀ ਦਾ ਨੁਕਰਾ ਕਦੀ ਨਹੀਂ ਰੱਖਿਆ,
ਕੀ ਕਾਰਨ ਹੈ ਇਹਦਾ, ਮਾਰਵਾੜੀ ਕਿਉਂ?
ਪਤਾ ਨਹੀਂ ਦਿਲ ਨਹੀਂ ਲਾਹੌਰ ਕਿਸੇ ਜਾਂਦਾ।
ਠੀਕ ਹੈ ਜੀ।
ਜੋ ਸ਼ੁਰੂ ਚ ਇਹਦੇ ਚ ਹੀ ਫਸੇ ਆ, ਇਹਦੇ ਚ ਹੀ ਰਹਿ ਗਏ, ਨਹੀਂ ਹੋਰ ਨੁਕਰੇ ਵੱਲ ਧਿਆਨ ਹੀ ਨਹੀਂ ਜਾਂਦਾ ਕਦੀ, ਪਤਾ ਨਹੀਂ ਕਿਉਂ ਗੱਲ।
ਹੂੰ, ਠੀਕ ਹੈ,
ਇਹਦੇ ਚ ਥੋੜਾ ਅਟਰੈਕਸ਼ਨ ਜ਼ਿਆਦਾ ਹੈ, ਇਹਦੀ ਸੁੰਦਰਤਾ, ਠੀਕ ਹੈ, ਔਰ ਇਹਨਾਂ ਦਾ ਜੋ ਅਗਰੈਸ਼ਨ ਹੈ ਉਹ ਨੁਕਰਿਆਂ ਚ ਨਹੀਂ ਹੁੰਦਾ, ਉਹ ਖਿੱਚਮਾ ਹੁੰਦਾ।
ਠੀਕ ਹੈ। ਹੂੰ ਹੂੰ, ਖਿੱਚਵਾਂ ਹੈ। ਨਹੀਂ, ਇਹਦੇ ਇਹ ਤਾਂ ਨਹੀਂ ਕਿਤੇ ਮਾਰਕੀਟਿੰਗ ਵੀ ਜ਼ਿਆਦਾ ਹੈ ਇਹਨਾਂ ਦੀ, ਜਾਂ ਇਹਨੂੰ ਸੇ ਖਰੀਦਦੇ ਜ਼ਿਆਦਾ ਲੋਕ, ਜ਼ਿਆਦਾ ਕਾਰਨ ਇਹ ਤਾਂ?
ਨਹੀਂ ਨਹੀਂ, ਸਾਦਾ ਖਰੀਦਦੇ ਲੋਕ ਨਹੀਂ, ਮਾਰਵਾੜੀ ਨੂੰ ਤਾਂ ਬਹੁਤ ਲੋਕ ਘੱਟ ਖਰੀਦਦੇ, ਜਿਹੜੇ ਸ਼ੌਂਕੀਆ ਲੋਕ ਖਰੀਦਦੇ ਆ ਹਨਾ, ਹਰ ਬੰਦਾ ਨਹੀਂ ਖਰੀਦ ਕਰਦਾ ਇਹਦੀ, ਕਿਉਂਕਿ ਇਹ ਜੋ ਜਾਨਵਰ ਹੈ ਨਾ ਠੱਲ ਕੇ ਵੇਚਣ ਵਾਲਾ, ਇਹਦੇ ਚ ਕਾਹਲੀ ਨਹੀਂ ਕੀਤੀ ਜਾ ਸਕਦੀ।
ਠੀਕ ਹੈ। ਹੂੰ, ਠੀਕ ਹੈ।
ਐ ਨਹੀਂ ਕਿ ਆਪਾਂ ਮੰਡੀ ਗਏ ਹੁਣ ਵੇਚਣ ਆ, ਮੰਡੀ ਤਿੰਨ ਦਿਨਾਂ ਦੀ ਟੱਪ ਗਈ ਨਾ, ਅਸੀਂ ਐਵੇਂ ਹੋਈ ਆ, ਕੁਛ ਨਹੀਂ ਵੇਚਿਆ।
ਹੂੰ, ਠੀਕ ਹੈ, ਠੀਕ ਹੈ,
ਔਰ ਸਾਡੇ ਨਾਲ ਹੁੰਦੀ ਆਏ ਮੇਲੇ ਐਵੇਂ, ਪਰ ਅਸੀਂ ਨੁਕਰੇ 'ਚ ਫਿਰ ਵੀ ਨਹੀਂ ਜਾਂਦੇ।
ਠੀਕ ਹੈ, ਠੀਕ ਹੈ,
ਹਾਂ, ਕਿਉਂਕਿ ਪਤਾ ਨਹੀਂ ਇਹਦੇ ਰੁਝਾਨ ਹੀ ਇਹਦੇ ਵੱਲ ਬਣਿਆ ਹੋਇਆ।
ਠੀਕ ਹੈ ਬਾਈ,
ਬਾਕੀ ਐਡਾ ਨੁਕਰੇ ਦਾ ਨੌਲੇਜ ਵੀ ਨਹੀਂ ਹੈ, ਉਹ ਵੀ ਕਾਰਨ ਇੱਕ ਹੈਗਾ।
ਠੀਕ ਹੈ। ਹਾਂ ਵੀ ਬਿਨ ਨੌਲੇਜ ਤੋਂ ਕੰਮ ਕਰਨਾ ਵੀ।
ਹਾਂ, ਮਾਰਵਾੜੀ 'ਚ ਹੈਗਾ, ਨੁਕਰੇ 'ਚ ਹੈ ਨਹੀਂ।
ਠੀਕ ਹੈ, ਓਕੇ ਬਾਈ।
ਹਾਂ,
ਤੇ ਉਹਦੀ ਕੀ ਡਿਟੇਲ ਆ ਬਾਈ?
ਉਹ ਸ਼ਿਵਰਾਜ ਸ਼ੇਖਰਾਂ ਵਾਲੇ ਦੀ ਆ, ਬਹੁਤ ਵੱਡਾ ਘੋੜਾ ਸ਼ਿਵਰਾਜ ਸ਼ੇਖਰਾਂ ਦਾ, ਉਹਦੀ ਬੱਚੀ ਆ ਉਹ।
ਠੀਕ ਹੈ। ਹੂੰ, ਠੀਕ ਹੈ। ਤੇ ਕਿੰਨ ਅੱਗੇ ਮਾਂ ਦੀ ਡਿਟੇਲ ਇਹਦੀ ਮਾਂ ਨੂੰ?
ਉਹਦੀ ਮਾਂ ਹੈ ਸਵਾਦੀਆ ਮੱਠ ਲਾਈਨ ਦੀ।
ਠੀਕ ਹੈ, ਠੀਕ।
ਹਾਂਜੀ, ਮਾਂ ਤੇ ਇਕਾਹਠ ਇੰਚ ਹਾਈਟ ਹੈ ਇਹਦੀ, ਪਿਓ ਦੀ ਪੈਂਹਠ ਇੰਚ ਕਰਦਾ, ਪਿਓ ਬਹੁਤ ਭਾਰਾ।
ਹੂੰ, ਕਿੰਨੀ ਉਮਰ ਹੋ ਗਈ ਹੁਣ ਇਹਦੀ?
ਉਹ ਤੇਰ੍ਹਵੇਂ ਮਹੀਨੇ ਚ ਆ ਗਈ ਜੀ, ਸਾਲ ਤੋਂ ਉੱਪਰ ਹੋ ਗਈ।
ਠੀਕ ਹੈ।
ਹਾਂਜੀ,
ਉਹਦਾ ਕੀ ਮੁੱਲ ਕਰਦੇ ਹੋ?
ਉਹਦਾ ਬੜਾ ਰੀਜਨੇਬਲ ਪ੍ਰਾਈਸ ਹੈ, ਦੋ ਲੱਖ ਰੁਪਏ ਕਰਦੇ ਆ।
ਠੀਕ ਹੈ।
ਹਾਂ,
ਕੀ ਮਾਰਕਿੰਗ ਹੈ ਇਹਦੀ, ਮਾੜਾ ਜਿਹਾ ਦੱਸੀ।
ਉਹਦੇ ਤਿੰਨ ਪੈਰ ਹੈ, ਦੋ ਪਿਛਲੇ ਇੱਕ ਅਗਲਾ, ਔਰ ਅੱਗੋਂ ਤੁਸੀਂ ਤਿਲਕ ਤੋੜ ਬੋਲ ਸਕਦੇ ਆ, ਬਟ ਵਾਲ ਜਾਂਦੇ ਆ ਬਰੀਕ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ,
ਬਾਈ ਤੋਰ ਕੇ ਵਿਖਾਈ ਮਾੜੀ ਜੀ।
ਤੋਰ ਤੇ
ਠੀਕ ਹੈ।
ਲੱਗਿਆ ਬਈ ਉਹਦਾ ਵੀ ਕੋਈ?
ਹਾਂ, ਉਹਦੇ ਲੱਗੇ ਬਾਈ ਜੀ, ਬਸ ਨੇੜੇ ਤੇੜੇ ਹੀ ਆ, ਸੌਦਾ ਹੋ ਜਾਏਗਾ ਸ਼ਾਇਦ ਅੱਜ, ਨਹੀਂ ਤਾਂ ਸੁਬਾਹ ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਇਹਦੇ ਵੀ ਲੱਗੇ ਆ ਪਰ ਅਜੇ ਦੂਰ ਹੈ ਥੋੜਾ ਜਿਹਾ।
ਅੱਛਾ, ਤਸੱਲੀ ਜੀ ਵਾਲੀ ਗੱਲ ਨਹੀਂ ਹੋਈ, ਮਨ ਨੂੰ ਸੰਤੁਸ਼ਟੀ ਨਹੀਂ ਹੋਈ।
ਹਾਂ, ਅਜੇ ਤਸੱਲੀ ਵਾਲੀ, ਜਿਵੇਂ ਦੀ ਬੱਚੀ ਆ ਨਾ ਉਵੇਂ ਦੇ ਪੈਸੇ ਨੇ।
ਹਾਂ, ਠੀਕ ਹੈ ਬਾਈ, ਬਹੁਤ ਵਧੀਆ ਵੀਰੇ।
ਹੂੰ।
ਕੋਈ ਹੋਰ ਗੱਲਬਾਤ ਬਾਈ, ਕੋਈ ਹੋਰ ਇਹਨਾਂ ਨੂੰ ਲੈ ਕੇ ਹੋਵੇ ਜਾਂ ਵੈਸੇ?
ਹੋਰ ਗੱਲਬਾਤ ਕੀ ਕਹਿ ਸਕਦੇ ਆ, ਮਤਲਬ ਇਹਨਾਂ ਨਾਲ ਵਧੀਆ ਟਾਈਮ ਪਾਸ ਹੁੰਦਾ, ਦਿਲ ਲੱਗਿਆ ਰਹਿੰਦਾ।
ਹੂੰ, ਠੀਕ ਹੈ। ਹਾਂ, ਜੇ ਆਮ ਬੰਦਾ, ਮੈਂ ਤੁਹਾਡੇ ਤੋਂ ਉਹੀ ਪੁੱਛਦਾ, ਚਲੋ ਵੀ ਜੇ ਕਿਸੇ ਨੇ ਨਵੇਂ ਬੰਦੇ ਨੇ ਇਹ ਚੀਜ਼ ਰੱਖਣੀ ਆ ਤੇ ਕਿਵੇਂ ਕਿਵੇਂ ਦਾ ਸੋਚ ਕੇ ਅਗਲਾ ਰੱਖੇ ਕਿ ਸ਼ੌਂਕ ਨੂੰ ਰੱਖੇ ਯਾਰ, ਜਾਂ ਅਗਲਾ ਕਹਿੰਦਾ ਯਾਰ ਮੈਂ ਕੱਲਾ ਚੱਲ ਸਾਰੇ ਬੱਚੇ ਫੋਰਨ ਆ, ਇੱਕ ਅੱਧੀ ਵਛੇਰੀ ਪਾਲ ਲਾਂ ਜਾਂ ਕਿਵੇਂ ਹੈਂ, ਕਿ ਕਿਵੇਂ ਲੱਗਦਾ ਵੀ ਕਿਹੜਾ ਬੰਦਾ ਲੈ ਸਕਦਾ ਇਹਨੂੰ, ਕਮਾਈ ਵਾਲਾ ਲੈ ਸਕਦਾ ਜਾਂ ਕਿਵੇਂ?
ਹੂੰ ਹੂੰ ਇਹਦੇ ਨਾਲ ਅੱਛੀ, ਦੇਖੋ ਪਹਿਲੀ ਗੱਲ ਤੇ ਘਰੇ ਕੋਈ ਨਾ ਕੋਈ ਬੰਦੇ ਦੋ ਹੋਣੇ ਚਾਹੀਦੇ ਆ, ਘਰ ਦੇ ਮੈਂਬਰ, ਇਕੱਲੇ ਬੰਦੇ ਦਾ ਕੰਮ ਨਹੀਂ ਹੈ।
ਠੀਕ ਹੈ, ਇਕੱਲੇ ਠੀਕ ਹੈ।
ਤੁਹਾਡੇ ਘਰੇ ਜਾਂ ਜਿਵੇਂ ਲੇਡੀ ਸੰਭਾਲ ਲੈਂਦੀ ਹੈ ਬੱਚਿਆਂ ਨੂੰ ਤਾਂ ਜਾਂ ਘੋੜੀ ਨੂੰ, ਉਹ ਹੋਣਾ ਚਾਹੀਦਾ।
ਹੂੰ ਹੂੰ
ਜਿਵੇਂ ਇਕੱਲਾ ਬੰਦਾ ਉਹਦੇ ਵਾਸਤੇ ਪ੍ਰੋਬਲਮ ਹੈ, ਕਿਉਂਕਿ ਆਣਾ ਜਾਣਾ ਬੰਦ ਹੋ ਜਾਂਦਾ ਹਨਾ, ਡਿਊਟੀ ਵਾਲਾ ਕੰਮ ਹੈ ਤੇ ਫਿਕਸ ਇਹਦਾ ਨਾ।
ਬੰਦ ਹੋ ਜਾਂਦਾ ਹੈ, ਡਿਊਟੀ ਵਾਲਾ ਕੰਮ ਹੋ ਜਾਂਦਾ। ਠੀਕ ਹੈ।
ਤੇ ਜਾਨਵਰ ਹੁਣ ਜਿਵੇਂ ਦੋ ਘਰੇ ਛੱਡੇ ਆ, ਹਾਲਾਂਕਿ ਬੰਦਾ ਹੈਗਾ ਪਰ ਫਿਰ ਵੀ ਟੈਨਸ਼ਨ ਰਹਿੰਦੀ ਆ।
ਹੂੰ, ਠੀਕ ਹੈ,
ਤੇ ਇਹ ਕਾਰਨ ਹੈ ਤਾਂ ਥੋੜਾ ਜਿਹਾ ਉਹ ਬੰਦਾ ਹੀ ਰੱਖੇ ਵੀ ਜਿਹੜਾ ਹਾਂ ਪਿੱਛੇ ਸਪੋਰਟ ਹੈਗੀ ਕਿਸੇ ਦੀ ਨਾਲ, ਵੀ ਉਹ ਚਲਾ ਗਿਆ ਤਾਂ ਆਪਾਂ ਕੰਮ ਨੂੰ ਅੱਗੇ ਦੇਖ ਸਕਦੇ ਹਾਂ।
ਠੀਕ ਹੈ।
ਪਰ ਹੈ ਕੁਝ ਵੀ ਨਹੀਂ, ਦੇਖਣਾ ਹੀ ਹੈ ਇਹਨਾਂ ਨੂੰ ਸਵੇਰ ਸ਼ਾਮ ਦਾਣਾ ਪੱਠਾ ਕਰਨਾ, ਹੋਰ ਕੋਈ ਐਡੀ ਐਡੀ ਗੱਲ ਹੈ ਨਹੀਂ ਇਹਦੇ 'ਚ।
ਹੂੰ, ਠੀਕ ਹੈ ਬਾਈ, ਬਹੁਤ ਵਧੀਆ।
ਹਾਂ,
ਸੋ ਦੋਸਤੋ ਸੰਪਰਕ ਕਰ ਸਕਦੇ ਹੋ ਬਾਈ ਦੇ ਨਾਲ ਜੇ ਕਿਸੇ ਵੀਰ ਭਰਾ ਨੇ ਵਛੇਰੀਆਂ ਖਰੀਦਣੀਆਂ ਹੋਣ ਤਾਂ। ਚੀਜ਼ ਬਹੁਤ ਘੈਂਟ ਆ ਤੇ ਲਾਈਨ ਵੀ ਚੰਗੀ ਦੱਸੀ ਆ ਬਾਈ ਨੇ, ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਸਾਰੀ ਡਿਟੇਲ ਦੇ ਵਿੱਚ ਗੱਲਬਾਤ ਕਰ ਸਕਦੇ ਹੋ। ਬਾਈ ਜੀ ਨੰਬਰ ਬੋਲ ਦਿਓ ਆਪਣਾ ਜੀ।
ਸਤਾਨਵੇਂ ਅੱਠ ਸੌ ਵੀਹ ਅਠਵੰਜਾ ਪੰਜ ਸੌ ਤਿੰਨ,
ਠੀਕ ਹੈ ਜੀ, ਇੱਕ ਵਾਰੀ ਰਿਪੀਟ ਕਰ ਜੀ।
ਸਤਾਨਵੇਂ ਅੱਠ ਸੌ ਵੀਹ ਅਠਵੰਜਾ ਪੰਜ ਸੌ ਤਿੰਨ, ਮਾਝਾ ਸਟੱਡ ਫਾਰਮ, ਸ਼੍ਰੀ ਗੰਗਾਨਗਰ।
ਠੀਕ ਹੈ ਬਾਈ, ਹੋਰ ਮੇਲਾ ਵੀ ਕਰਦੇ ਹੋ ਕਿ ਆਹੀ ਸੀਗਾ?
ਹਾਂ, ਨਹੀਂ ਇਸ ਵਾਰ ਸਾਰੇ ਹੀ ਕੀਤੇ ਜੀ, ਪੁਸ਼ਕਰ ਵੀ ਕੀਤਾ, ਹਨੂਮਾਨਗੜ੍ਹ ਵੀ ਕੀਤਾ ਹੈ, ਗੰਗਾਨਗਰ ਵੀ ਕੀਤਾ।
ਹੂੰ, ਠੀਕ ਹੈ।
ਫਿਰ ਉਹ ਘੋੜਾ ਇਹਨਾਂ ਦਾ ਲਾਣਾ ਪੈਂਦਾ ਡਿਸਪਲੇ ਵਾਸਤੇ, ਪ੍ਰਮੋਸ਼ਨ ਵਾਸਤੇ ਲਾਉਣਾ ਪੈਂਦਾ, ਤਾਂ ਕਰਕੇ ਲਾਇਆ।
ਹੂੰ, ਠੀਕ ਹੈ,
ਇੱਥੇ ਨਹੀਂ ਲਾਇਆ, ਇੱਥੇ ਥੋੜੀ ਜਗ੍ਹਾ ਦੀ ਦਿੱਕਤ ਸੀਗੀ ਤਾਂ ਕਰਕੇ ਨਹੀਂ ਲਾਇਆ।
ਠੀਕ ਹੈ। ਕੀ ਨਾਮ ਆਪਣੇ ਕੋਲੇ ਘੋੜੇ ਦਾ?
ਨੀਲਕਮਲ ਨਾਮ ਹੈ।
ਨੀਲ ਕਮਲ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਉਹਦੀ ਡਿਟੇਲ ਆ ਮਾੜੀ ਜਿਹੀ ਦੱਸੋਗੇ?
ਉਹ ਕਾਲੇ ਕਾਂਟੇ ਦਾ ਬੱਚਾ ਹੈ, ਮਾਂ ਉਹਦੀ ਮੱਜੂਕੇ ਦੀ ਫੌਜੀ ਦੀ ਹੈ।
ਠੀਕ ਹੈ।
ਹਾਂਜੀ, ਉਹ ਹਾਈਟ ਚੌਂਹਠ ਪਲੱਸ ਹੈ ਜੀ, ਪੈਂਹਠ ਤੋਂ ਥੋੜਾ ਦੱਬਦਾ, ਚੌਂਹਠ ਤੋਂ ਪਲੱਸ ਹੈ।
ਕਿੰਨੀ ਹਾਈਟ ਆ ਉਹਦੀ? ਠੀਕ ਹੈ, ਠੀਕ ਹੈ। ਸ਼ੋਅ ਚ ਪਾਇਆ ਕਿਸੇ ਚ ਕਿ ਨਹੀਂ?
ਪਰ ਸ਼ੋਅ ਚ ਦੋ ਸ਼ੋਅ ਪਾਏ ਹੋਇਆ ਉਹਨੂੰ।
ਠੀਕ ਹੈ। ਕਿਵੇਂ ਰਿਹਾ
ਪਹਿਲਾਂ ਇੱਕ ਵਾਰੀ ਹਨੂਮਾਨਗੜ੍ਹ ਦੋ ਦੰਦ ਚ ਪਾਇਆ ਸੀ, ਉਦੋਂ ਸੈਕੰਡ ਪੋਜੀਸ਼ਨ ਸੀ।
ਜੀ?
ਫਿਰ ਦੋ ਹਜ਼ਾਰ ਇੱਕੀ ਸੀ ਪੁਸ਼ਕਰ ਚ ਪਾਇਆ, ਟੌਪ ਸੱਤ ਚ ਰਿਹਾ ਸੀਗਾ।
ਠੀਕ ਹੈ।
ਉਦੋਂ ਬਾਅਦ ਕੋਈ ਐਡਾ ਸਬੱਬ ਜ਼ਿਆਦਾ ਨਹੀਂ ਬਣਿਆ, ਤਿਆਰੀ ਪ੍ਰੋਪਰ ਨਹੀਂ ਹੋਈ, ਤੇ ਅੱਗੇ ਵਾਲੇ ਸ਼ੋਆਂ 'ਚ ਫਿਰ ਟਰਾਈ ਕਰਾਂਗੇ।
ਹੂੰ, ਠੀਕ ਹੈ, ਠੀਕ ਹੈ। ਮਾਰਕਿੰਗ ਕਿਵੇਂ ਦਾ? ਮਾਰਕਿੰਗ
ਮਾਰਕਿੰਗ ਕਾਲੇ ਕੰਟੇ ਵਾਲੀ ਮਾਰਕਿੰਗ ਹੈ ਸਿਰਫ, ਮੱਥੇ ਬਲੇਜ ਹੈ ਪਤਲਾ, ਤਿੰਨ ਪੈਰ ਸਫੇਦ ਹੈ, ਚੌਥਾ ਘੱਟ ਸਫੇਦ ਹੈ ਪੂਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਠੀਕ ਹੈ, ਰੰਗ ਉਹਦਾ ਡੈਪਲ ਹੈ।
ਠੀਕ ਹੈ। ਰਿਜ਼ਲਟ ਕਿਵੇਂ ਦਾ ਆਉਂਦਾ?
ਬਹੁਤ ਸ਼ਾਨਦਾਰ ਰਿਜ਼ਲਟ ਆਇਆ ਹੈ।
ਠੀਕ ਹੈ,
ਹਾਂਜੀ, ਪਿੱਛੇ ਵੀ ਸੁਣਦਾ, ਆਪਦੇ ਤੇ ਵੀ ਸੁਣਦਾ, ਨੀਲੇ ਵੀ ਬੱਚੇ ਆ ਰਹੇ ਆ, ਕਾਲੇ ਵੀ ਆ ਰਹੇ ਆ।
ਠੀਕ ਹੈ,
ਹਾਂਜੀ ਹਾਂਜੀ। ਗਰਦਨ ਗੁਰਦਨ ਐਵੇਂ ਆ ਰਹੀ ਬੱਚਿਆਂ ਦੀ, ਮਜ਼ਬੂਤੀ ਧੌਣ ਕੁੰਡੀ।
ਓਕੇ। ਹੂੰ, ਠੀਕ ਹੈ।
ਪਲੱਸ ਪੁਆਇੰਟ ਕੀ ਆ, ਜਿਵੇਂ ਘੋੜੇ ਦੇ ਜੋ ਮਾਰਕਿੰਗ ਆ, ਜਿਵੇਂ ਦੇਮਣ ਕੰਠਮਣ, ਸਭ ਹੀ ਉਹ ਬੱਚਿਆਂ ਦੇ ਆ ਰਿਹਾ।
ਹੂੰ, ਠੀਕ ਹੈ।
ਬਾਲ ਭੁਬਰੀ ਸਾਰੀ ਸਾਫ਼ ਆ ਰਹੀ, ਮਤਲਬ ਇਹ ਨਹੀਂ ਵੀ ਕੋਈ ਛਿੱਟਾ ਆ ਗਿਆ ਬੱਚੇ ਦੇ ਥੱਲੇ ਜਾਂ ਕੋਈ ਆ ਗਿਆ, ਆਹ ਚੀਜ਼ਾਂ ਨਹੀਂ ਆ ਰਹੀਆਂ ਘੋੜੇ। ਔਰ ਕੰਨ ਵੀ ਕਦੀ ਓਵਰਲੈਪ ਨਹੀਂ ਕਰਦਾ, ਬਿਲਕੁਲ ਟੱਚ ਕਰ ਦਿੰਦਾ।
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹਾਂ,
ਠੀਕ ਹੈ ਦੋਸਤੋ, ਸੰਪਰਕ ਕਰਿਓ ਬਾਈ ਦੇ ਨਾਲ।
ਹਾਂਜੀ,
ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਸ਼ੇਰੀਆਂ ਖਰੀਦਣ ਲੈਣ ਵਾਸਤੇ, ਚੰਗੀ ਕੁਆਲਿਟੀ ਲੈਣ ਵਾਸਤੇ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂ, ਆ ਮਾੜਾ ਗਾਂਹ ਕਰਿਓ, ਇਹਨੂੰ ਗਾਂਹ ਲੈ ਜਾਓ ਤੁਸੀਂ, ਇਹਦੀ ਥੋੜੀ ਜਿਹੀ ਸ਼ਾਰਟ ਪਾ ਦਾਂਗੇ।
ਤੇ ਸ਼ਾਰਟ ਬਾਈ ਦਾ ਬਣਾ ਵੀ ਕਿਆ ਤੋਰ ਕੇ ਵਿਖਾ ਦਿਓ ਬਾਈ ਇੱਕ ਵਾਰੀ। ਦੋਸਤੋ ਕਰਿਓ ਚੈੱਕ ਇੱਕ ਵਾਰੀ,
ਚੱਲ
ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿਵੇਂ ਦੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ, ਆਪਾਂ ਉਵੇਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ।
ਹਾਂ, ਚੱਲ ਬੇਟਾ,
ਤੇ ਤੁਸੀਂ ਆਪਦੇ ਫਾਰਮ ਦੀ ਵੀਡੀਓ ਕਰਵਾਉਣ ਵਾਸਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਪਿਆ।
ਚੱਲ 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 ਚੱਲ,
ਤੇ ਜਿਸੇ ਵੀ ਤਰ੍ਹਾਂ ਦੀ ਤੁਸੀਂ ਰਾਏ ਦੇਣਾ ਚਾਹੁੰਦੇ ਹੋ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਚੈਨਲ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹੈ ਜੀ।
ਏ ਨੀਲੇ ਪੁੱਤ ਇਧਰ,
ਵੀਡੀਓ ਦੇ ਨਾਲ ਬਣੇ ਰਹੋ ਤੇ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ।
ਬਸ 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 ਬਸ,
ਧੰਨਵਾਦ।
ਓਏ ਚੱਲ ਬੇਟਾ ਚੱਲ,
ਕਰਾ ਲਿਓ ਬਾਈ ਘੈਂਟ
ਹਾਂ,
ਦੂਰ ਲੈ ਕੇ ਜਾਵਾਂਗੇ।
ਬਸ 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 ਬਸ, ਐ ਇਹਨੂੰ ਪਰਾਂ ਨੂੰ ਕਰੋ, ਘੁਮਾ ਕੇ ਲਿਆਓ, ਬਸ।